भारत माता की जय! भारत माता की जय! भारत माता की जय! भारत माता की जय! भारत माता की जय!
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੌਰਵ ਜਿੰਦਲ ਹੈ।
ਅੱਜ ਜਿੰਦਲ ਜੀ, ਜਿਹੜਾ ਕਿ ਅੱਜ ਕੈਂਪ ਲਗਾਇਆ ਗਿਆ, ਇਹ ਸੰਸਥਾ ਕਿਹੜੀ ਵੱਲੋਂ ਲਗਾਇਆ ਗਿਆ?
ਇਹ ਮਾਧੋ ਰਾਵ ਮੂਲੇ ਸਮਾਰਕ ਸਮਿਤੀ ਹੈ। ਇਹ ਸਮਾਜ ਦੇ ਇੱਕ ਬਹੁਤ ਅਗਰਣੀ ਕਾਰਜਕਰਤਾ ਰਹੇ ਮਾਧੋ ਰਾਵ ਮੂਲੇ। ਉਹਨਾਂ ਨੇ ਆ ਕੇ ਪੰਜਾਬ ਦੇ ਵਿੱਚ ਬਹੁਤ ਬੜਾ ਕੰਮ ਖੜਾ ਕੀਤਾ। ਆਪਣੇ ਪੂਰਾ ਜੀਵਨ ਸਮਾਜ ਸੇਵਾ ਦੇ ਕੰਮ ਲਈ ਅਰਪਣ ਕੀਤਾ। ਆਪਣਾ ਵਿਆਹ ਸ਼ਾਦੀ ਵੀ ਨਹੀਂ ਕੀਤੀ, ਆਪਣਾ ਪਰਿਵਾਰ ਨਹੀਂ ਬਣਾਇਆ। ਉਹਨਾਂ ਦੇ ਨਾਮ ਤੇ ਇੱਕ ਸੰਸਥਾ ਹੈ ਜਿਹੜੀ ਕਿ ਸਾਲ ਦੇ ਵਿੱਚ ਕਈ ਰੈਗੂਲਰ ਕੰਮ ਕਰਦੀ ਹੈ ਔਰ ਕਈ ਜਿਹੜੇ ਹੈ ਪੀਰੀਓਡਿਕ ਕੰਮ ਕਰਦੀ ਹੈ। ਰੈਗੂਲਰ ਕੰਮਾਂ ਦੇ ਵਿੱਚ ਡੀਐਮਸੀ ਦੇ ਵਿੱਚ ਇੱਕ ਉਹਨਾਂ ਦਾ ਇੱਕ ਸੈਂਟਰ ਚੱਲਦਾ ਹੈ, ਜਿਹੜਾ ਕਿ ਪਿਛਲੇ 20 ਸਾਲ ਤੋਂ ਕਰੀਬ ਕਰੀਬ ਮੁਫਤ ਦਵਾਈਆਂ ਗਰੀਬਾਂ ਨੂੰ ਦੇ ਰਿਹਾ ਹੈ। ਡੀਐਮਸੀ ਨੇ ਉਹਨਾਂ ਨੂੰ ਇੱਕ ਬਾਹਰ ਕਮਰਾ ਦਿੱਤਾ ਹੋਇਆ ਹੈ, ਉਸ ਕਮਰੇ ਦੇ ਵਿੱਚ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਸਿੱਖਿਆ ਦੇ ਵਿੱਚ ਦੋ ਤਿੰਨ ਸਿੱਖਿਆ ਦੇ ਸੇਵਾ ਕੇਂਦਰ ਚੱਲਦੇ ਨੇ, ਜਿੱਥੇ ਕਿ ਬੱਚਿਆਂ ਨੂੰ ਸੰਸਕਾਰਾਂ ਦੇ ਨਾਲ ਸਿੱਖਿਆ ਦਿੱਤੀ ਜਾਂਦੀ ਹੈ। ਬਿਲਕੁਲ ਜਿੱਥੇ ਆਪਣੀ ਅਭਾਵਗ੍ਰਸਤ ਬਸਤੀਆਂ ਨੇ, ਜਿੱਥੇ ਝੁੱਗੀਆਂ ਨੇ, ਜਿੱਥੇ ਬਿਲਕੁਲ ਬੱਚੇ ਗਰੀਬ ਨੇ, ਉੱਥੇ ਐਸੇ ਕੇਂਦਰ ਚੱਲਦੇ ਨੇ। ਇੱਕ ਆਪਣੇ ਦੋ ਸਿਲਾਈ ਕੇਂਦਰ ਵੀ ਚੱਲਦੇ ਨੇ, ਜਿੱਥੇ ਕਿ ਭੈਣਾਂ ਨੂੰ ਸਿਲਾਈ ਕਢਾਈ ਸਿਖਾਈ ਜਾਂਦੀ ਹੈ। ਇੱਕ ਕੰਪਿਊਟਰ ਸੈਂਟਰ ਦੇ ਵੀ ਤਰੀਕੇ ਦੇ ਨਾਲ ਕੰਪਿਊਟਰ ਦਾ ਕੰਮ ਕਰ ਰਹੇ ਹੈ। ਤੋ ਇਸ ਤਰ੍ਹਾਂ ਹੈ, ਅਲੱਗ-ਅਲੱਗ ਤਰੀਕੇ ਦੇ ਨਾਲ ਸਵਾਲੰਬਨ ਦੇ, ਸੇਵਾ ਦੇ ਔਰ ਸਵਾਸਥ ਦੇ ਕੰਮਾਂ ਦੇ ਵਿੱਚ ਇਹ ਮਾਧੋ ਰਾਵ ਮੂਲੇ ਸਮਾਰਕ ਸਮਿਤੀ ਜਿਹੜੀ ਹੈ ਉਹ ਕੰਮ ਕਰਦੀ ਹੈ। ਤੋ ਇਹ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈ ਫॉर the humanity, ਜਿਹੜੀ ਇੱਕ ਆਪਣੀ ਚੈਰੀਟੇਬਲ ਐਨਜੀਓ ਹੈ, ਇਹਦੇ ਨਾਲ ਮਿਲ ਕੇ ਆਪਾਂ ਇਹ ਪਲਾਨ ਕੀਤਾ ਹੈ। ਤੋ ਬਾਕੀ ਵੀ ਕੰਮ ਜਿਹੜੇ ਹੈ ਮਾਧੋ ਰਾਵ ਮੂਲੇ ਸਮਿਤੀ ਆਪਣੇ ਆਪ ਆਪਣੇ ਵੀ ਕਰਦੀ ਹੈ ਔਰ ਇਹ ਦੋਨੇ ਤਰ੍ਹਾਂ ਦੇ ਕੰਮ ਕਰਦੀ ਹੈ। ਮਤਲਬ ਜੋ ਕੋਈ ਪੀਰੀਓਡਿਕ ਕੰਮ ਨੇ, ਉਹ ਪੀਰੀਓਡਿਕ ਵੀ ਹੁੰਦੇ ਨੇ, ਜਿਵੇਂ ਹੁਣ ਬਾੜ੍ਹ ਰਾਹਤ ਪੀੜਤਾਂ ਲਈ ਕਰੀਬ ਕਰੀਬ 20 ਲੱਖ ਰੁਪਇਆ ਆਪਾਂ ਇਕੱਠਾ ਕੀਤਾ ਹੈ ਔਰ ਕਰੀਬ ਕਰੀਬ ਇੱਥੋਂ 1500 ਕੰਬਲ ਜਾ ਚੁੱਕੇ ਹੈ ਔਰ ਕਰੀਬ ਕਰੀਬ 1000 ਬੰਦਾ ਆਪਣਾ ਜੋ ਹੈ ਉਧਰ ਲੱਗਿਆ ਹੋਇਆ ਇਸ ਕੰਮ ਲਈ। ਜਿੱਥੇ ਬਾੜ੍ਹਗ੍ਰਸਤ ਇਲਾਕੇ ਨੇ, ਉੱਥੇ ਕਰੀਬ ਕਰੀਬ ਆਪਣੀ ਸਹਾਇਤਾ ਚੱਲ ਰਹੀ ਹੈ।
ਸਰ, ਇਹ ਜਿਹੜੀ ਟੀਮਾਂ ਆਈਆਂ ਨੇ, ਕਿੱਥੋਂ ਆਈਆਂ ਨੇ?
ਇਹ ਜਿਹੜੀ ਡੀਐਮਸੀ ਤੋਂ ਟੀਮ ਆਈ ਹੈ, ਬਲੱਡ ਡੋਨੇਟ ਜੋ ਅਸੀਂ ਕਰ ਰਹੇ ਹਾਂ, ਡੀਐਮਸੀ ਦੇ ਨਾਲ ਗੱਲਬਾਤ ਕੀਤੀ ਸੀ ਤਾਂ ਡੀਐਮਸੀ ਨੇ ਆਪਣੀ ਪੂਰੀ ਟੀਮ ਭੇਜੀ ਹੈ ਬਲੱਡ ਕਲੈਕਸ਼ਨ ਵਾਸਤੇ। ਤਾਂ ਇਹ ਪੂਰੀ ਬਲੱਡ ਕਨੈਕਸ਼ਨ ਦੀ ਜਿਹੜੀ ਟੀਮ ਹੈ, ਇਹ ਡੀਐਮਸੀ ਦੀ ਹੈ। ਜੋ ਲੋਕ ਹੈ, ਉਹ ਵੋਲੰਟੀਅਰ ਨੇ। ਅਸੀਂ ਕਈ ਜਗ੍ਹਾ ਦੇ ਉੱਤੇ ਆਪਣੇ WhatsApp ਗਰੁੱਪਾਂ ਦੇ ਔਰ ਮੈਸੇਜ ਪਾਏ ਸੀਗੇ, ਤਾਂ ਉੱਥੋਂ ਲੋਕ ਵੋਲੰਟੀਅਰ ਕਰਕੇ ਆ ਰਹੇ ਆ ਔਰ ਆਪਣੇ ਆਪ ਖੂਨ ਦੇ ਰਹੇ ਆ, ਕਿਉਂਕਿ ਖੂਨ ਸਭ ਨਾਲੋਂ ਬੜਾ ਮਹਾਦਾਨ ਹੈ। ਖੂਨ ਨਾ ਤਾਂ ਕਿਤੇ ਬਣਦਾ ਹੈ, ਨਾ ਕਿਤੇ ਇਹਦਾ ਸਬਸਟੀਟਿਊਸ਼ਨ ਹੁੰਦੀ ਹੈ, ਲੇਕਿਨ ਇਹ ਜਿਹਨੂੰ ਜ਼ਰੂਰਤ ਹੈ, ਉਹਨੂੰ ਬਹੁਤ ਜ਼ਰੂਰਤ ਹੈ। ਮਰਦੇ ਨੂੰ ਬਚਾਉਣ ਲਈ ਖੂਨ ਹੀ ਇੱਕ ਸਹਾਇਕ ਚੀਜ਼ ਹੈ। ਇਸ ਕਰਕੇ ਖੂਨਦਾਨ ਵੈਸੇ ਵੀ ਸਭ ਨੂੰ ਦੇਣਾ ਚਾਹੀਦਾ। ਖੂਨਦਾਨ ਦੀ ਪ੍ਰੇਰਨਾ ਦੁਨੀਆ ਔਰ ਸਮਾਜ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਹੋਣੀ ਚਾਹੀਦੀ ਹੈ ਔਰ ਖੂਨ ਦੇ ਅਭਾਵ ਨਾਲ ਕੋਈ ਬੰਦਾ ਮਰਨਾ ਨਹੀਂ ਚਾਹੀਦਾ, ਕੋਈ ਬੰਦਾ ਰਹਿਣਾ ਨਹੀਂ ਚਾਹੀਦਾ। ਖੂਨ ਇਸ ਕਰਕੇ ਸਭ ਨੂੰ ਦੇਣਾ ਚਾਹੀਦਾ ਔਰ ਵੈਸੇ ਵੀ ਸਾਡੇ ਲਈ ਸਵਾਸਥਯਵਰਧਕ ਹੈ। ਖੂਨ ਦੇਣ ਨਾਲ ਸਾਡਾ ਜਿਹੜਾ ਖੂਨ ਬਹੁਤ ਗਾੜਾ ਹੋਈ ਜਾਂਦਾ ਸਰੀਰ ਦੇ ਵਿੱਚ, ਉਹ ਥੋੜ੍ਹਾ ਪਤਲਾ ਵੀ ਹੋ ਜਾਂਦਾ ਔਰ ਪਤਲਾ ਖੂਨ ਦੇ ਨਾਲ ਅੱਗੇ ਬਿਮਾਰੀਆਂ ਆਉਣ ਦੇ ਖਤਰਾ ਘਟਦਾ। ਇਸ ਕਰਕੇ ਖੂਨ ਦੇਣ ਦਾ ਇੱਕ ਐਵੇਂ ਮਿੱਥ ਬਣਿਆ ਹੋਇਆ ਕਿ ਬਈ ਵੱਡਾ ਕੰਮ ਹੈ, ਵੱਡਾ ਨਹੀਂ ਹੈ। ਮਤਲਬ ਸਮਾਜਿਕ ਦ੍ਰਿਸ਼ਟੀ ਨਾਲ ਵੱਡਾ ਹੈ, ਲੇਕਿਨ ਪਰਸਨਲ ਦ੍ਰਿਸ਼ਟੀ ਨਾਲ ਕੋਈ ਬਹੁਤ ਵੱਡਾ ਕੰਮ ਨਹੀਂ ਹੈ, ਸਭ ਨੂੰ ਕਰਨਾ ਚਾਹੀਦਾ।
ਸਰ, ਜਿੱਦਾਂ ਕਿ ਜਿਹੜਾ ਖੂਨਦਾਨ ਹੁਣ ਤੱਕ ਕਿੰਨੇ ਕੁ ਲੋਕ ਆਪਣਾ ਖੂਨ ਦਾ ਡੋਨੇਟ ਕਰ ਚੁੱਕੇ ਆ?
ਅੱਜ ਦੇ ਕੈਂਪ 'ਚ ਹੁਣ ਸਟਾਰਟਿੰਗ 'ਚ ਹਲੇ ਹੁਣੇ ਸਟਾਰਟ ਹੋਇਆ ਤਾਂ 30 ਯੂਨਿਟ ਕਰੀਬ ਕਰੀਬ ਹੋ ਚੁੱਕੇ ਹੈ। ਤੋ ਰੂਟੀਨ ਦੇ ਵਿੱਚ ਅਸੀਂ ਹਰ ਕੈਂਪ ਦੇ ਵਿੱਚ 100 ਯੂਨਿਟ ਤੋਂ ਉੱਪਰ ਚਲੇ ਜਾਂਦੇ ਹਾਂ। ਤੋ ਅੱਜ ਦੇਖਦੇ ਹਾਂ, ਕਿਉਂਕਿ ਦੁਪਹਿਰ ਸ਼ਾਮ ਤੱਕ ਕੈਂਪ ਹੈ, ਸਵੇਰੇ ਸਵੇਰੇ ਲੋਕਾਂ ਨੂੰ ਆਉਣ ਦੀ ਆਦਤ ਥੋੜ੍ਹੀ ਘੱਟ ਹੁੰਦੀ ਹੈ, ਤੋ ਸ਼ਾਮ ਤੱਕ ਪਿਕਅਪ ਕਰਕੇ ਸ਼ਾਇਦ 100, 150, 200 ਯੂਨਿਟ ਤੱਕ ਅਸੀਂ ਚਲੇ ਜਾਵਾਂਗੇ।
ਠੀਕ ਹੈ ਸਰ। ਕੀ ਨਾਮ ਹੈ?
ਮੇਰਾ ਨਾਮ ਯਸ਼ਦੀਪ ਹੈ।
ਜਸਦੀਪ ਜੀ, ਜਿਹੜਾ ਕਿ ਅੱਜ ਸਵਰਗਵਾਸੀ ਸ਼੍ਰੀ ਆਪਣੇ ਪ੍ਰੇਮ ਚੰਦ ਜੀ ਦਾ ਅੱਜ ਜਿਹੜਾ ਕਿ ਉਹਨਾਂ ਦੀ ਬਰਸੀ ਦਾ ਅੱਜ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਐਸਾ ਹੈ ਕਿ ਇਹ ਜਿਹੜੀ ਸੰਸਥਾ ਜਿਹਦੇ ਭਵਨ 'ਚ ਅਸੀਂ ਖੜ੍ਹੇ ਹਾਂ, ਮਾਧਵ ਸਦਨ, ਇਹ ਹੈ ਮਾਧਵ ਮੂਲੇ ਸੁਸਾਇਟੀ ਹੈ। ਹਰ ਸਾਲ ਅਸੀਂ ਲੋਕ ਸਾਰੇ ਫੋਰ ਦਾ ਹਿਊਮੈਨਿਟੀ ਵੱਲੋਂ ਆਏ ਹਾਂ। ਫੋਰ ਦਾ ਹਿਊਮੈਨਿਟੀ ਤੇ ਮਾਧਵ ਮੂਲੇ ਸੁਸਾਇਟੀ ਆਪਸ 'ਚ ਮਿਲ ਕੇ ਸਾਲ 'ਚ ਇੱਕ ਵਾਰੀ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਆ। ਫੋਰ ਦਾ ਹਿਊਮੈਨਿਟੀ ਅਲੱਗ ਤੋਂ ਵੀ ਬਲੱਡ ਕੈਂਪ ਲਗਾਉਂਦੀ ਹੈ। ਇਹ ਜਿਹੜਾ ਸਵਰਗਵਾਸੀ ਕਪਿਲਾ ਜੀ ਹੈ, ਪੁਰਾਣੇ ਕਾਰਜਕਰਤਾ ਨੇ, ਇਹ ਸਮਾਜ ਸੇਵੀ ਸੀ ਤੇ ਉਹਨਾਂ ਦਾ ਪਰਿਵਾਰ ਇਨਵੋਲਵ ਹੁੰਦਾ। ਸਤੰਬਰ ਦੇ ਮਹੀਨੇ ਦੇ ਵਿੱਚ ਉਹਨਾਂ ਦੀ ਬਰਸੀ ਹੁੰਦੀ ਹੈ ਤਾਂ ਉਹਨਾਂ ਦੀ ਯਾਦ 'ਚ ਮਨਾਉਂਦੇ ਹਾਂ। ਲੇਕਿਨ ਇਹ ਇਸ ਵਾਰ ਖਾਸ ਇਹ ਸੀਗਾ ਕਿ ਪੰਜਾਬ ਦੇ ਜੋ ਹਾਲਾਤ ਹੈ ਹੜ੍ਹਾਂ ਕਰਕੇ, ਡੀਐਮਸੀ ਨਾਲ ਗੱਲ ਹੋਈ, ਉਹ ਕਹਿੰਦੇ ਜੀ ਬਲੱਡ ਦੀ ਡਿਮਾਂਡ ਬਹੁਤ ਵੱਧ ਰਹੀ ਹੈ ਤੇ ਆਉਣ ਵਾਲੇ ਟਾਈਮ 'ਚ ਡਰ ਹੈ ਕਿ ਹੁਣ ਜਦੋਂ ਪਾਣੀ ਨੀਚੇ ਗਿਆ ਤੇ ਬਿਮਾਰੀਆਂ ਦੇ ਚਾਂਸ ਹੈਗੇ ਆ, ਤੇ ਇਸ ਲਈ ਬਲੱਡ ਦੀ ਲੋੜ ਮਹਿਸੂਸ ਹੋਈ ਉਹਨਾਂ ਨੂੰ ਜ਼ਿਆਦਾ ਵੀ ਇਸ ਸਮੇਂ ਅੱਗੇ ਨਾਲੋਂ ਜ਼ਿਆਦਾ ਲੋੜ ਹੈ। ਤਾਂ ਉਹਨੂੰ ਧਿਆਨ 'ਚ ਰੱਖ ਕੇ ਫਿਰ ਸਾਡੀ ਟੀਮ ਨੇ ਫੈਸਲਾ ਲਿਆ ਕਿ ਅਸੀਂ ਸਤੰਬਰ ਦੇ ਮਹੀਨੇ 'ਚ ਇੱਕ ਕੈਂਪ ਹੁਣ ਲਾਇਆ, ਇੱਕ ਮਹੀਨੇ ਦੇ ਐਂਡ ਦੇ ਵਿੱਚ ਵੀ ਅਸੀਂ ਪਲਾਨ ਕਰਦੇ ਪਏ ਹਾਂ, ਉਹ ਕਿਸੇ ਕਾਲਜ ਜਾਂ ਸੰਸਥਾ ਨਾਲ ਮਿਲ ਕੇ ਲਗਾਵਾਂਗੇ। ਬਾਕੀ ਫੋਰ the humanity ਹੈ ਜਿਹੜੀ, ਇਹ ਸਮਾਜਿਕ ਕੰਮਾਂ 'ਚ ਲੱਗੇ ਹੋਏ ਹਾਂ ਅਸੀਂ ਸਾਰੇ ਨਾ IT ਵਾਲੇ ਲੋਕ ਹੈ, ਮਤਲਬ ਜਿਹੜੀ ਕੰਪਿਊਟਰ ਇੰਡਸਟਰੀ ਹੈ, ਲੁਧਿਆਣੇ ਤੇ ਪੰਜਾਬ ਦੇ ਲੋਕ ਹੈ ਇਹਦੇ 'ਚ। ਇਸ 'ਚ ਸਾਨੂੰ ਜਿਹੜੀ ਸਾਡੀ ਐਸੋਸੀਏਸ਼ਨ ਹੈ ਕੰਪਿਊਟਰ ਦੀ, ਉਹ ਵੀ ਸਹਿਯੋਗ ਦਿੰਦੀ ਹੈ, CCTV association ਉਹ ਵੀ ਸਹਿਯੋਗ ਦਿੰਦੀ ਹੈ। ਅਸੀਂ ਮਿਲ ਕੇ ਬਲੱਡ ਡੋਨੇਸ਼ਨ ਤੋਂ ਇਲਾਵਾ ਵੀ ਕੁਝ ਸਮਾਜ ਦੇ ਕੰਮ, ਪਰਿਆਵਰਨ ਦੇ ਕੰਮ ਕਰਦੇ ਰਹਿੰਦੇ ਹਾਂ। ਉਹਦੇ 'ਚ ਸਾਨੂੰ ਫਿਰ ਮਾਧਵ ਮੂਲੇ ਸੁਸਾਇਟੀ ਹੈ ਜਿਹੜੀ, ਇਹਨਾਂ ਦਾ ਵੀ ਬੜਾ ਸਹਿਯੋਗ ਮਿਲਦਾ, ਪਰਿਸਰ ਵੀ ਮਿਲਦਾ ਸਾਨੂੰ ਇਹਨਾਂ ਦਾ, ਹੋਰ ਵੀ ਜੇ ਕੋਈ ਮਾਲੀ ਸਹਾਇਤਾ ਦੀ ਲੋੜ ਪੈਂਦੀ, ਉਹ ਵੀ ਸਾਨੂੰ ਇਹਨਾਂ ਤੋਂ ਮਿਲਦੀ।
ਸਰ, ਕਿੱਦਾਂ ਜਿਹੜਾ ਕਿ ਅੱਜ ਲੁਧਿਆਣੇ ਦੇ ਵਿੱਚ ਤੁਸੀਂ ਇਹ ਬਲੱਡ ਕੈਂਪ ਇੱਥੇ ਲਗਾਇਆ ਗਿਆ, ਪਹਿਲਾਂ ਹੋਰ ਵੀ ਕਿਤੇ ਲਗਾਉਂਦੇ ਹੋ?
ਲੁਧਿਆਣੇ ਦੇ ਵਿੱਚ ਇਸ ਤੋਂ ਪਿਛਲਾ ਜਿਹੜਾ ਕੈਂਪ ਸੀ ਸਾਡਾ, ਉਹ ਲੱਗਿਆ ਸੀ 3-4 ਕੁ ਮਹੀਨੇ ਪਹਿਲਾਂ ਮਾਲਵਾ ਸਕੂਲ ਦੇ ਵਿੱਚ, ਉਹਨਾਂ ਦੀ ਸਹਾਇਤਾ ਨਾਲ ਲਗਾਇਆ ਸੀ ਅਸੀਂ। ਜਿਹੜਾ ਕੋਚਲ ਮਾਰਕੀਟ ਦੇ ਵਿੱਚ ਸਕੂਲ ਹੈਗਾ ਮਾਲਵਾ ਸਕੂਲ। ਤੁਹਾਨੂੰ ਜਿੱਦਾਂ ਦੱਸਿਆ ਸੀ, ਲਗਾਉਂਦੇ ਹੀ ਆ, ਸਾਲ 'ਚ ਸਾਡੇ 3-4 ਕੈਂਪ ਹੋ ਜਾਂਦੇ ਅਲੱਗ-ਅਲੱਗ ਸੰਸਥਾਵਾਂ ਨਾਲ ਮਿਲ ਕੇ।
ਠੀਕ ਹੈ ਸਰ।